ਔਰ ਇਹ ਲਾਈਵ ਸਬੂਤ ਜਿਹੜਾ ਹੈ ਉਹ ਤੁਹਾਨੂੰ ਅ, ਦਿਖਾ ਰਹੇ ਹਾਂ ਤਸਵੀਰਾਂ ਦੇ ਮਾਧਿਅਮ ਨਾਲ, ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਇਹ ਬਹੁਤ ਵੱਡੇ ਸਵਾਲ ਨੇ ਕਿ ਆਖਿਰ ਕੌਣ ਲੋਕ ਨੇ ਜਿਹੜੇ ਇੱਦਾਂ ਪਸ਼ੂਆਂ ਨੂੰ ਇੱਦਾਂ ਸੁੱਟ ਕੇ ਗਏ ਨੇ। ਵਿੱਚ ਗਾਈਆਂ ਵੀ ਨੇ, ਮੱਝਾਂ ਵੀ ਨੇ, ਬੈਲ ਵੀ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਹਾਲਾਂਕਿ ਜੇਕਰ ਦੇਖਿਆ ਜਾਏ ਤਾਂ ਸਾਡੇ ਹਿੰਦੂ ਧਰਮ ਦੇ ਵਿੱਚ ਜਿਹੜਾ ਗਾਈਆਂ ਦੀ ਪੂਜਾ ਕੀਤੀ ਜਾਂਦੀ ਆ, ਗਊਆਂ ਨੂੰ ਮਾਂ ਦਾ ਦਰਜਾ ਦਿੱਤਾ ਜਾਂਦਾ ਹੈ, ਗਊ ਮਾਤਾ ਆਖਿਆ ਜਾਂਦਾ ਹੈ। ਔਰ ਇਸ ਤਰੀਕੇ ਦੇ ਨਾਲ ਇਹ ਘਟਨਾ ਵਾਪਰ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ, ਬਹੁਤ ਗੰਭੀਰ ਮੁੱਦਾ ਹੈ। ਤੁਸੀਂ ਮੌਜੂਦਾ ਸਰਪੰਚ ਹੋ ਪਿੰਡ ਦੇ, ਪਰ ਕੁਛ ਕਿਸੇ ਤੇ ਸ਼ੱਕ ਹੋਏ ਤੁਹਾਨੂੰ ਕਿ ਇਹ ਲੋਕ ਨੇ ਜਿਹੜੇ ਇਹਨਾਂ ਨੂੰ ਬਲਦਾਂ ਨੂੰ ਸੁੱਟ ਕੇ ਗਏ?
ਚਾਰ ਇੱਥੇ ਸੁੱਟੇ ਹੋਏ ਆ, ਪੰਜ ਸੁੱਟੇ ਹੋਏ ਪਿੱਛੇ।
ਉਹ ਨੰਦੀ ਬਾਬਾ ਨੂੰ ਅਸੀਂ ਮੰਦਰਾਂ ਦੇ ਵਿੱਚ ਜਾ ਕੇ ਪੂਜਦੇ ਹਾਂ, ਹਨਾ। ਉੱਥੇ ਜਦੋਂ ਉਹ ਜਿਉਂਦੇ ਨੇ ਤੇ ਉਹਨਾਂ ਦਾ ਕਤਲ ਕੀਤਾ ਜਾਂਦਾ ਹੈ, ਇਹ ਬਹੁਤ ਗਲਤ ਹੈਗਾ।
ਆਹ ਜਿਹੜੀ ਗੱਲ ਇਸ ਵਾਰ ਹੋਈ ਆ, ਡੰਗਰਾਂ ਨੂੰ ਸੁੱਟ ਕੇ ਮਾਰ ਕੇ ਸੁੱਟ ਗਏ ਆ, ਪਹਿਲਾਂ ਵੀ ਕਾਫੀ ਵਾਰ ਹੋਈ ਆ। ਇਹਦੀ ਮੈਂ ਕੰਪਲੇਨ ਵੀ ਬਕਾਇਦਾ ਕੀਤੀ ਹੋਈ ਆ।
ਬਹੁਤ ਹੀ ਮੰਦਭਾਗੀ ਘਟਨਾ ਹੈ। ਇਹਦੇ ਤੇ ਮੈਂ ਪ੍ਰਸ਼ਾਸਨ ਨੂੰ ਬਾਰ-ਬਾਰ ਇਹ ਕਹਿ ਰਿਹਾ ਕਿ ਇਹਦੇ ਤੇ ਨਕੇਲ ਕੱਸੀ ਜਾਏ, ਜਿਹੜਾ ਵੀ ਕੋਈ ਇਹਦਾ ਗੁਨਾਹਗਾਰ ਹੈ ਉਹਦੇ ਤੇ ਕਾਬੂ ਪਾਇਆ ਜਾਏ, ਨਹੀਂ ਤੇ ਅਸੀਂ ਸਾਰਾ ਪਿੰਡ ਲੈ ਕੇ ਧਰਨੇ ਤੇ ਬੈਠਾਂਗੇ ਥਾਣੇ ਦੇ ਅੱਗੇ।
ਸਨਾਤਨ ਧਰਮ ਦੇ ਵਿੱਚ ਗਊ ਨੂੰ ਜਿਹੜਾ ਆਪਾਂ ਆਪਣੀ ਮਾਤਾ ਮੰਨਦੇ ਹਾਂ, ਤੇ ਇਹ ਗਲਤ ਹੈਗਾ। ਤੇ ਇਹ ਇੱਕ ਧਰਮਵਾਦ ਜਿਹੜਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਨਾ, ਇਹ ਗਲਤ ਹੈਗਾ।
ਕਾਰਨ ਕੀ ਹੈ? ਕਾਰਨ ਕੀ ਹੋ ਸਕਦਾ?
ਮੈਮ ਹੁਣ ਮਿਲੀ ਜੁਲੀ ਭਗਤੀ ਕਹਿ ਸਕਦੇ ਹਾਂ।
ਅਗਰ ਥੋੜੇ ਹੀ ਟਾਈਮ ਵਿੱਚ ਇਹਨਾਂ ਦਾ ਕੋਈ ਐਕਸ਼ਨ ਨਹੀਂ ਲਿਆ ਜਾਂਦਾ ਤਾਂ ਫਿਰ ਮੈਨੂੰ ਮਜਬੂਰਨ ਕੁਝ ਨਾ ਕੁਝ ਐਕਸ਼ਨ ਲੈਣਾ ਪਏਗਾ, ਮੈਂ ਘਿਰਾਓ ਕਰਾਂਗਾ ਫਿਰ।
ਕਿ ਸਾਡੇ ਪਿੰਡ ਕੋਈ ਮੜ ਖਾਣਾ ਨਹੀਂ ਹੈਗਾ, ਹਨਾ, ਜਿਹਦਾ ਦਿਲ ਕਰਦਾ ਉਹੀ ਸੁੱਟ ਕੇ ਚੱਲਦੇ। ਬਾਰਡਰ ਹੋਣ ਦੇ ਕਾਰਨ ਇਹ ਸਪਲਾਈ ਸਾਡੀ ਜ਼ਿਆਦਾ ਇੱਥੇ ਇਸ ਰੋਡ ਤੋਂ ਕਾਫੀ ਦੋ ਨੰਬਰੀ ਕੰਮ ਹੁੰਦੇ ਆ।
ਨਮਸਕਾਰ, K R T News Network ਦੇਸ਼ ਕੇ ਆਵਾਜ਼ ਤੁਸੀਂ ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਮਹਿਕ ਰੰਧਾਵਾ। ਇਸ ਵੇਲੇ ਮੇਰੀ ਮੌਜੂਦਗੀ ਹਲਕਾ ਸੁਜਾਨਪੁਰ ਦੇ ਪਿੰਡ ਸ਼ਹਿਰ ਛੰਨੀ ਵਿਖੇ ਹੈ ਔਰ ਰਾਵੀ ਦਰਿਆ ਦੇ ਕੋਲ ਕੁਝ ਪਿੰਡ ਦੇ ਲੋਕ ਇਕੱਠੇ ਹੋਏ ਨੇ ਔਰ ਰੋਸ ਜਤਾਇਆ ਜਾ ਰਿਹਾ। ਸਭ ਤੋਂ ਪਹਿਲੇ ਗੱਲਬਾਤ ਕਰਾਂਗੇ ਔਰ ਪੁੱਛਾਂਗੇ ਕਿ ਆਖਿਰ ਮਾਮਲਾ ਕੀ ਹੈ। ਕੀ ਨਾਮ ਹੈ ਤੁਹਾਡਾ? ਨਾਮ ਤੋਂ ਸ਼ੁਰੂ।
ਮੇਰਾ ਨਾਮ ਹੈ ਸਤਿਆ ਦੇਵੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕਿ ਸਾਡੇ ਪਿੰਡ ਵਿੱਚ ਨਾ ਮਤਲਬ ਕਿ ਡੰਗਰ ਕੋਈ ਸੁੱਟ ਕੇ ਚਲ ਗਿਆ ਤੇ ਕਿਸੇ ਨੂੰ ਨਹੀਂ ਪਤਾ ਹੈ ਵੀ ਕੌਣ ਸੁੱਟ ਕੇ ਗਿਆ। ਤਿੰਨ ਇਹ ਤਿੰਨ
ਡੰਗਰਾਂ ਦੇ ਵਿੱਚ ਕੌਣ, ਕਿਹੜੀ ਨਸਲ, ਕੀ ਕੌਣ ਨੇ?
ਇਹ ਬਾਹਰ ਦੀ ਨਸਲ ਹੈ, ਸਾਡੇ ਲਾਗੇ ਬੰਨੇ ਦੀ ਨਸਲ ਨਹੀਂ ਹੈ।
ਗਾਈਆਂ ਨੇ, ਬੈਲ ਨੇ, ਕੀ ਹੈ?
ਬੈਲ ਹੀ ਲੱਗਦੇ ਆ ਮੈਨੂੰ ਤੇ।
ਠੀਕ ਹੈ।
ਵੱਡੇ ਵੱਡੇ ਬੈਲ, ਸਿੰਗ ਵੀ ਉਹਦੇ ਵੱਡੇ ਵੱਡੇ ਆ।
ਠੀਕ ਹੈ।
ਹਾਂਜੀ, ਤੇ ਸਾਡੇ ਪਿੰਡ 'ਚ ਕੋਈ ਬਿਮਾਰੀ ਵੀ ਫੈਲ ਸਕਦੀ ਹੈ, ਫੰਗਸ ਬਿਮਾਰੀ ਆਈ ਦੀ ਹੈ। ਉਧਰੋਂ ਦੇਖੋ ਤੁਸੀਂ ਜੀ, ਨਾਲ ਨਾ ਅੱਜ ਕੱਲ ਡੇਂਗੂ ਕਿੰਨਾ ਫੈਲ ਰਿਹਾ ਤੇ ਫਿਰ ਪਿੰਡ ਵਿੱਚ ਕੋਈ ਬਿਮਾਰੀ ਹੋ ਗਈ ਤੇ ਫਿਰ ਪਿੰਡ ਵਿੱਚ ਅੱਗੇ ਤਕਲੀਫਾਂ ਨੇ ਬਹੁਤ ਬਹੁਤ ਜ਼ਿਆਦਾ।
ਪਹਿਲਾਂ ਵੀ ਇਹ ਮਾਮਲਾ ਹੋਇਆ ਇਦਾਂ ਦਾ?
ਇਸ, ਇਸ ਤਰ੍ਹਾਂ ਦਾ ਮਾਮਲਾ ਨਹੀਂ, ਪਰ ਇਸ ਤਰ੍ਹਾਂ ਦਾ ਮਾਮਲਾ ਹੁੰਦਾ ਕਿ ਪਹਿਲਾਂ ਗੱਡੀਆਂ ਜਾਂਦੀਆਂ ਸੀ ਪਹਿਲਾਂ ਪਹਿਲਾਂ।
ਹਮ।
ਹਾਂਜੀ, ਰਾਤ।
ਕੋਈ ਜਾਣਕਾਰੀ ਤੁਹਾਡੇ ਕੋਲ ਹੋਈ ਕਿ ਕਿੱਥੋਂ ਗੱਡੀਆਂ ਆਉਂਦੀਆਂ ਨੇ, ਕੌਣ ਸੁੱਟ ਕੇ ਜਾਂਦੇ ਨੇ, ਕੌਣ?
ਇੰਨੀ ਜਾਣਕਾਰੀ ਨਹੀਂ ਹੈ ਮੈਡਮ।
ਗੱਲਬਾਤ ਹੋਇਆ ਜੀ, ਮੈਂ ਸਾਬਕਾ ਸਰਪੰਚ ਰਿੰਪਲ ਪਿੰਡ ਤੋਂ, ਸ਼ਹਿਰ ਸੰਨੀ ਤੋਂ। ਤੇ ਸਾਡੇ ਕੁਝ ਮੁੰਡੇ ਆਉਂਦੇ ਆ ਤੇ ਉਹਨਾਂ ਨੇ ਵੀਡੀਓ ਗਰੁੱਪ ਦੇ ਵਿੱਚ ਪਾਈ ਆ ਕਿ ਭਾਈ ਇਦਾਂ ਦਾ ਇੱਥੇ ਡੰਗਰ ਪਏ ਹੈਗੇ ਆ ਦਰਿਆ ਦੇ ਵਿੱਚ।
ਹਮ।
ਮੈਂ ਕਿਹਾ ਰੁੜ ਕੇ ਆਇਆ ਜਾਂ ਕਿਸੇ ਨੇ ਫੇਂਕਿਆ? ਉਹ ਕਹਿੰਦੇ ਭਾਈ ਰੁੜ ਕੇ ਨਹੀਂ ਆਏ, ਕਿਸੇ ਨੇ ਫੇਂਕੇ ਹੋਏ ਆ। ਜਿਵੇਂ ਕੋਈ ਗੱਡੀ ਬਾਹਰੋਂ ਆਉਂਦੀ ਹੈ, ਉਹ ਉੱਥੇ ਫੇਂਕ ਕੇ ਚੱਲ ਜਾਂਦੇ ਆ। ਤੇ ਫਿਰ ਜਦੋਂ ਇੱਥੇ ਪਤਾ ਲੱਗਾ, ਫਿਰ ਅਸੀਂ ਸਾਰੇ ਤਾਂ ਹੀ ਇਸ ਕਾਰਨ ਇੱਥੇ ਆਏ ਆ ਕਿ ਦੇਖੋ ਬੜਾ ਗਲਤ ਹੈਗਾ ਇੱਕ
ਕਿਹਦੇ ਤੇ ਸ਼ੱਕ ਹੈ ਤੁਹਾਨੂੰ ਕਿ ਕੌਣ ਲੋਕ ਹੋ ਸਕਦੇ ਨੇ ਜਿਹੜੇ ਸੁੱਟ ਕੇ ਗਏ ਨੇ ਡੰਗਰ?
ਇਹ ਨਹੀਂ ਮੈਂ ਕਹਿ ਸਕਦਾ ਕੌਣ ਹੋ ਸਕਦੇ ਆ, ਪਰ ਮੈਂ ਆਪਣੇ ਪੁਲਿਸ ਅਧਿਕਾਰੀਆਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਏਰੀਏ ਦੇ ਵਿੱਚ ਜਿਹੜੀ ਉਹ ਗਸ਼ਤ ਕੀਤੀ ਜਾਏ।
ਪਹਿਲਾਂ ਵੀ ਹੋ ਚੁੱਕਿਆ?
ਹਾਂਜੀ, ਕਿਉਂਕਿ ਅਣਪਛਾਤੇ ਜਿਹੜੇ ਲੋਕ ਨਾ ਇਸ ਏਰੀਏ ਦੇ ਵਿੱਚ ਬੜੇ ਘੁੰਮਦੇ ਨੇ। ਤੁਸੀਂ ਰਾਤ ਦੇ ਸਮੇਂ ਦੇਖਿਓ ਕਿ ਇਹ ਨਹੀਂ ਕਹਿ ਸਕਦੇ, ਪਰ ਜੋ ਹੋਇਆ ਗਲਤ ਹੋਇਆ, ਕਿਉਂਕਿ ਸਨਾਤਨ ਧਰਮ ਦੇ ਵਿੱਚ ਗਊ ਨੂੰ ਜਿਹੜਾ ਆਪਾਂ ਆਪਣੀ ਮਾਤਾ ਮੰਨਦੇ ਹਾਂ ਤੇ ਇਹ ਗਲਤ ਹੈਗਾ।
ਕਿਸੇ ਤੇ ਕੋਈ ਸ਼ੱਕ?
ਤੇ ਇਹ ਇੱਕ ਧਰਮਵਾਦ ਜਿਹੜਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਨਾ, ਇਹ ਗਲਤ ਹੈਗਾ। ਇਦਾਂ ਨਹੀਂ ਹੋਣਾ ਚਾਹੀਦਾ। ਇੰਨੀ ਪਰਲੇ ਦੁਨੀਆ ਤੇ ਆਈ ਹੈ, ਇੱਕ ਇਨਸਾਨ ਦੂਜੇ ਇਨਸਾਨ ਨੂੰ ਬਚਾਉਣ ਤੇ ਤੁਲਿਆ ਆ। ਇੱਕ ਇੱਕ ਕੁਝ ਲੋਕ ਇਦਾਂ ਨੇ ਇਦਾਂ ਨੇ ਸਮਾਜ ਦੇ ਵਿੱਚ ਕਿ ਜਿਹੜੇ ਇੱਥੇ ਬਲਦਾਂ ਨੂੰ ਲੈ ਕੇ ਜਿਹੜਾ ਮਾਰਨ ਡੇ ਆ। ਦੇਖੋ, ਨੰਦੀ ਬਾਬਾ ਨੂੰ ਅਸੀਂ ਮੰਦਰਾਂ ਦੇ ਵਿੱਚ ਜਾ ਕੇ ਪੂਜਦੇ ਆ, ਹਨਾ, ਤੇ ਉੱਥੇ ਜਦੋਂ ਉਹ ਜਿਉਂਦੇ ਨੇ ਤੇ ਉਹਨਾਂ ਦਾ ਕਤਲ ਕੀਤਾ ਜਾਂਦਾ ਹੈ। ਇਹ ਬਹੁਤ ਗਲਤ ਹੈਗਾ। ਮੈਂ ਆਪਣੇ ਡਿਸਟ੍ਰਿਕਟ ਪਠਾਨਕੋਟ ਦੇ ਜਿੰਨੇ ਵੀ ਅਧਿਕਾਰੀ ਨੇ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਇਸ ਏਰੀਏ ਦੇ ਵਿੱਚ ਗਸ਼ਤ ਕੀਤੀ ਜਾਏ, ਕਿਉਂਕਿ ਅਣਪਛਾਤੇ ਲੋਕ ਜਿਹੜੇ ਉਹ ਬੜੇ ਇਸ ਇਲਾਕੇ ਦੇ ਵਿੱਚ ਘੁੰਮਦੇ ਆ।
ਸਾਡੇ ਨਾਲ ਇਸ ਵੇਲੇ ਇੱਥੇ ਪਿੰਡ ਦੇ ਸ਼ਹਿਰ ਸ਼ਨੀ ਦੇ ਸਰਪੰਚ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਸਤਿ ਸ੍ਰੀ ਅਕਾਲ ਮੈਮ।
ਚਾਹੋਗੇ? ਹਾਂਜੀ, ਸਤਿ ਸ਼੍ਰੀ।
ਮੇਰਾ ਨਾਮ ਘਨਸ਼ਾਮ ਕੁਮਾਰ, ਮੈਂ ਮੌਜੂਦਾ ਸਰਪੰਚ ਹਾਂ। ਸਾਡੇ ਮੈਮ ਆ ਜਿਹੜੀ ਗੱਲ ਇਸ ਵਾਰ ਹੋਈ ਆ, ਡੰਗਰਾਂ ਨੂੰ ਸੁੱਟ ਕੇ ਮਾਰ ਕੇ ਸੁੱਟ ਗਏ ਆ, ਪਹਿਲਾਂ ਵੀ ਕਾਫੀ ਵਾਰ ਹੋਈ ਹੈ। ਇਹਦੀ ਮੈਂ ਕੰਪਲੇਨ ਵੀ ਬਕਾਇਦਾ ਕੀਤੀ ਹੋਈ ਆ। ਅਪ੍ਰੈਲ ਮਹੀਨੇ ਅਠਾਰਾਂ ਨੂੰ ਮੈਂ ਦਰਖਾਸਤ ਦਿੱਤੀ ਹੋਈ ਹੈ ਥਾਣੇ।
ਕਿੱਥੇ ਦੇ, ਕਿਹੜੇ ਥਾਣੇ ਦੇ ਕੇ?
ਸੁਜਾਨਪੁਰ ਥਾਣੇ ਮੈਂ।
ਠੀਕ ਹੈ।
ਤੋ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ। ਹੁਣ ਫਿਰ ਤੁਹਾਨੂੰ ਇਸੇ ਕਰਕੇ ਬੁਲਾਇਆ। ਚਾਰ ਇੱਥੇ ਸੁੱਟੇ ਹੋਏ ਆ, ਪੰਜ ਸੁੱਟੇ ਹੋਏ ਪਿੱਛੇ, ਹਨਾ।
ਹੂੰ।
ਆਪਾਂ ਚਾਹੁੰਦੇ ਹਾਂ ਇੱਥੇ ਜਲਦ ਤੋਂ ਜਲਦ ਕੋਈ ਕਾਰਵਾਈ ਕੀਤੀ ਜਾਏ, ਪ੍ਰਸ਼ਾਸਨ ਨੂੰ ਦੱਸਿਆ ਜਾਏ ਇਸ ਬਾਰੇ ਕਿ ਸਾਡੇ ਪਿੰਡ ਕੋਈ ਮੜ ਖਾਣਾ ਨਹੀਂ ਹੈਗਾ, ਹਨਾ। ਜਿਹਦਾ ਦਿਲ ਕਰਦਾ ਉਹੀ ਸੁੱਟ ਕੇ ਚੱਲ ਜੇ।
ਜਦੋਂ ਆਪਾਂ ਕਾਨੂੰਨ ਦੀ ਪੂਰੀ ਹੈਲਪ ਕਰਦੇ ਹਾਂ, ਕਾਨੂੰਨ ਦਾ ਵੀ ਫਰਜ਼ ਬਣਦਾ ਸਾਡੇ ਨਾਲ ਚੱਲੇ।
ਤੁਸੀਂ ਮੌਜੂਦਾ ਸਰਪੰਚ ਹੋ ਪਿੰਡ ਦੇ, ਪਰ ਕੁਛ ਕਿਸੇ ਤੇ ਸ਼ੱਕ ਹੋਏ ਤੁਹਾਨੂੰ ਕਿ ਇਹ ਲੋਕ ਨੇ ਜਿਹੜੇ ਇਹਨਾਂ ਨੂੰ ਬਲਦਾਂ ਨੂੰ ਸੁੱਟ ਕੇ ਗਏ ਨੇ?
ਠੀਕ ਹੈ। ਹਾਂਜੀ ਆ ਮੈਮ, ਸਾਡੇ ਇੱਧਰ ਦੀ ਨਸਲ ਨਹੀਂ ਹੈਗੀ ਇਹ, ਇਹ ਬਾਹਰੋਂ ਗੱਡੀਆਂ ਆਉਂਦੀਆਂ।
ਹੂੰ।
ਪਹਿਲਾਂ ਵੀ ਇਹੀ ਚੀਜ਼ ਦੀ ਕਾਫੀ ਵਾਰ ਆਪਾਂ ਕੰਪਲੇਨ ਕੀਤੀ।
ਕਾਰਨ ਕੀ ਹੈ? ਕਾਰਨ ਕੀ ਹੋ ਸਕਦਾ ਹੈ?
ਮੈਮ, ਹੁਣ ਮਿਲੀ ਜੁਲੀ ਭਗਤੀ ਕਹਿ ਸਕਦੇ ਹਾਂ, ਕਿਉਂਕਿ ਕਨਫਰਮ ਕਿਸੇ ਨੂੰ ਨਹੀਂ ਹੈਗਾ ਕੌਣ ਆ ਕੌਣ ਨਹੀਂ।
ਹੂੰ। ਹੂੰ।
ਤੋ ਕੋ ਬਾਰਡਰ ਹੋਣ ਦੇ ਕਾਰਨ ਇਹ ਸਪਲਾਈ ਸਾਡੀ ਜ਼ਿਆਦਾ ਇੱਥੇ।
ਮੇਨ ਬਾਰਡਰ ਹੋਣ ਦੇ ਕਾਰਨ ਜੇ ਐਂਡ ਕੇ ਪੰਜਾਬ ਬਾਰਡਰ ਹੈ।
ਇਸ ਰੋਡ ਤੋਂ ਕਾਫੀ ਦੋ ਨੰਬਰੀ ਕੰਮ ਹੁੰਦੇ ਆ, ਨਸ਼ੇ ਤੋਂ ਲੈ ਕੇ ਹੋਰ ਬਾਕੀ ਕਾਫੀ ਕੰਮ ਹੈ, ਡੰਗਰਾਂ ਦੀ ਤਸਕਰੀ ਬਹੁਤ ਜ਼ਿਆਦਾ, ਨਸ਼ਾ ਹੋ ਗਿਆ, ਅਣਪਛਾਤੇ ਲੋਕ ਬਹੁਤ ਜ਼ਿਆਦਾ ਸਾਡੇ ਬਾਰਡਰ ਏਰੀਏ 'ਚ ਘੁੰਮਦੇ ਆ।
ਮਤਲਬ ਪਸ਼ੂਆਂ ਦੀ ਤਸਕਰੀ।
ਆਪਾਂ ਪਹਿਲਾਂ ਵੀ ਕਹਿ ਚੁੱਕੇ ਹਾਂ।
ਪਰ ਜੇ ਤਸਕਰੀ ਕਰਨੀ ਹੁੰਦੀ ਤੇ ਫਿਰ ਇੱਥੇ ਪਸ਼ੂ ਕਿਉਂ ਸੁੱਟ ਕੇ ਜਾਂਦੇ?
ਮੈਮ, ਜਦੋਂ ਕਰੋਸ ਕਰਨਾ, ਦਰਿਆ 'ਚ ਪਾਣੀ ਸੀ, ਕਰੋਸ ਹੋਏ ਨਹੀਂ ਉਹਨਾਂ ਤੋਂ, ਗੱਡੀ 'ਚ ਖਾਲੀ ਪੇਟ ਜਿਹਨਾਂ ਰਹਿਣਾ ਉਹ ਮਰ ਗਏ, ਉਹ ਇੱਥੇ ਪਲਟ ਕੇ ਚੱਲ ਗਏ।
ਹੂੰ।
ਜਦੋਂ ਮਤਲਬ ਨੋਰਮਲ ਜਿਹੀ ਗੱਲ ਆ ਮੈਮ, ਖਾਣ ਪੀਣ ਨੂੰ ਕੁਛ ਦਾਂਗੇ ਨਹੀਂ ਤੇ ਪਸ਼ੂ ਤਾਂ ਮਰਨੇ ਹੀ ਆ।
ਹੂੰ।
ਉਹਨਾਂ ਆਹ ਚਾਰ ਇੱਥੇ ਆ, ਪੰਜ ਪਿੱਛੇ ਪਏ ਸੀ ਮੈਮ।
ਕਿੰਨੇ ਡੰਗਰ ਨੇ?
ਉਹ ਪੰਜ ਜਿਹੜੇ ਰਾਵੀ ਦੇ ਕੰਢੇ ਤੇ ਸੀ, ਉਹਨਾਂ ਨੂੰ ਖਿੱਚ ਖੁੱਚ ਕੇ ਉਹਦੀ ਵੀਡੀਓ ਸਾਡੇ ਕੋਲ ਪਈ ਹੋਈ ਆ, ਇੱਦਾਂ ਉਹ ਪਰਵਾਹ ਦਿੱਤੇ ਹੋਏ ਆ ਉਹ ਖਿੱਚ ਖੁੱਚ ਕੇ।
ਪਰਵਾ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਆਹੀ ਪ੍ਰਸ਼ਾਸਨ ਨੂੰ ਆਹੀ ਮੰਗ ਕਰਦੇ ਹਾਂ ਕਿ ਇੱਥੇ ਰੋਕ ਲਾਈ ਜਾਏ ਜਿੰਨਾ ਜਲਦੀ ਹੋ ਸਕਦਾ, ਕਿਉਂਕਿ ਸ਼ੱਕ ਨਹੀਂ ਹੈਗਾ ਮੈਮ ਕਿ ਕਨਫਰਮ ਨਹੀਂ ਕਹਿ ਸਕਦੇ ਹੁਣ ਕੌਣ ਆ ਕੌਣ ਨਹੀਂ ਇਸ ਬਾਰੇ।
ਕਿਸੇ ਤੇ ਕੋਈ ਸ਼ੱਕ ਹੈ ਤੁਹਾਨੂੰ?
ਜੇ ਸਾਨੂੰ ਕਨਫਰਮ ਹੋ ਜੇ।
ਅੱਗੇ ਵੀ ਹੋ ਚੁੱਕੀ ਇਦਾਂ ਦੀ ਗੱਲਬਾਤ?
ਕਾਫੀ ਵਾਰ ਹੋ ਚੁੱਕੀ ਮੈਮ।
ਠੀਕ ਹੈ।
ਹਾਂ, ਮੇਰੇ ਕੋਲ ਬਕਾਇਦਾ ਪ੍ਰੂਫ ਪਏ ਹੋਏ ਆ ਇਸ ਚੀਜ਼ ਦੇ, ਪਹਿਲਾਂ ਵੀ ਫੋਟੋਆਂ ਪਈਆਂ ਹੋਈਆਂ।
ਠੀਕ ਹੈ। ਤੇ ਸਰਪੰਚ ਸਨ ਸਾਡੇ ਨਾਲ ਸ਼ਹਿਰ ਪਿੰਡ ਸ਼ਹਿਰ ਛੰਨੀ ਦੇ, ਜਿਨ੍ਹਾਂ ਨੇ ਵੱਡੇ ਗੰਭੀਰ ਆਰੋਪ ਲਗਾਏ ਨੇ ਕਿ ਪਸ਼ੂਆਂ ਦੀ ਤਸਕਰੀ ਵੀ ਹੋ ਸਕਦੀ ਹੈ, ਜਿਹੜਾ ਬਾਰਡਰ ਜਿਹੜਾ ਕ੍ਰਾਸ ਨਹੀਂ ਹੋਇਆ ਔਰ ਇਸ ਕਰਕੇ ਜਿਹੜਾ ਇੱਥੇ ਅ, ਜਿਹੜੇ ਬੈਲ ਨੇ ਉੱਥੇ ਸੁੱਟ ਦਿੱਤੇ ਗਏ। ਹਾਲਾਂਕਿ ਕੁੱਲ ਨੌ ਜਿਹੜੇ ਹੈ ਉਹ ਪਸ਼ੂ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਇੱਥੇ ਗਾਈਆਂ ਨੂੰ ਔਰ ਮੱਝਾਂ ਨੂੰ ਜਿਹੜਾ ਇੱਥੇ ਸੁੱਟਿਆ ਗਿਆ।
ਅ, ਮੈਡਮ ਇੱਦਾਂ ਹੈ ਕਿ ਕੱਲ੍ਹ ਸਾਡੇ ਪਿੰਡ ਦੇ ਬੰਦੇ ਇੱਧਰ ਆਏ ਸੀਗੇ, ਉਹਨਾਂ ਨੇ ਦੇਖਿਆ ਕਿ ਅੱਠ ਨੌ ਡੰਗਰ ਸੁੱਟ ਕੇ ਗਏ ਆ, ਕੋਈ ਬਲਦ ਜੇ ਕਹਿੰਦੇ ਜਿਹਨੂੰ ਆਪਾਂ, ਇੱਧਰ ਸਾਡੇ ਇੱਧਰ ਦੀ ਨਸਲ ਤੇ ਹੈਗੀ ਨਹੀਂ ਜੀ। ਤੇ ਪਹਿਲਾਂ ਵੀ ਕਈ ਵਾਰ ਹੋਇਆ, ਕਦੀ ਇੱਧਰ ਸੁੱਟ ਜਾਣੇ, ਕਦੀ ਇੱਧਰ ਸੁੱਟ ਜਾਣੇ। ਇਸ ਕਰਕੇ ਪਿੰਡ ਨੂੰ ਇਹਦਾ ਜ਼ਿਆਦਾ ਨੁਕਸਾਨ ਹੈਗਾ ਇਸ ਚੀਜ਼ ਦਾ ਜੀ। ਆਪਾਂ ਪ੍ਰਧਾਨਾ ਪੁਲਿਸ ਰਿਪੋਰਟ ਵੀ ਕੀਤੀ ਸੀਗੀ ਥੋੜ੍ਹੇ ਦਿਨ ਪਹਿਲਾਂ, ਰਿਪੋਰਟ ਸ਼ਾਇਦ ਪਈ ਹੋਣੀ ਹੈ ਤਾਂ ਸਰਪੰਚ ਸਾਹਿਬ ਕੋਲ ਦੂਸਰੇ ਕੋਲ। ਤੇ ਇਹ ਪਲੀਜ਼ ਇਹ ਗਲਤ ਗੱਲ ਹੈ, ਇਹਨੂੰ ਰੋਕਿਆ ਜਾਏ ਕਿਸੇ ਤਰੀਕੇ। ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ ਜੀ।
ਮੈਂ ਹਰਜੀਤ ਸਿੰਘ, ਸਰਪੰਚ ਬੇੜੀਆਂ ਤੋਂ। ਮੇਰੇ ਪਿੰਡ ਦਾ ਇੱਕ ਦਰਿਆਈ ਇਲਾਕਾ ਹੈ ਜਿੱਥੇ ਕਾਫੀ ਸਾਰੇ ਇੱਥੇ ਗੁੱਜਰ ਪਾਏ ਜਾਂਦੇ ਆ। ਔਰ ਤੁਸੀਂ ਇੱਕ ਇੱਕ ਮਿੰਟ, ਅਸੀਂ ਅੱਜ ਦਰਿਆ ਦੇ ਕੰਢੇ ਤੇ ਰਾਵੀ ਤੇ ਆਏ ਆ ਔਰ ਇੱਥੇ ਕਾਫੀ ਦ- ਦੇਰ ਤੋਂ ਗਊ ਤਸਕਰੀ ਜਿਹੜੀ ਆ ਉਹ ਲਗਾਤਾਰ ਚੱਲ ਰਹੀ ਹੈ। ਕਾਫੀ ਵਾਰ ਅਸੀਂ ਕੰਪਲੇਂਟ ਕਰ ਚੁੱਕੇ ਹਾਂ ਪ੍ਰਸ਼ਾਸਨ ਨੂੰ, ਪਰ ਮਗਰ ਹਜੇ ਤੱਕ ਕੋਈ ਵੀ ਇਹਦੇ ਤੇ ਨਕੇਲ ਨਹੀਂ ਪਾਈ ਪਾਈ ਜਾ ਰਹੀ। ਅੱਜ ਅੱਜ ਮੈਂ ਸਪੈਸ਼ਲ ਡਾਇਰੈਕਟਰ ਸਾਹਿਬ ਨੂੰ ਇਹ ਇਹਦੀ ਗੱਲ ਜਿਹੜੀ ਹੋਈ ਹੈ ਇੱਥੇ ਉਹਦੇ ਬਾਰੇ ਦੱਸ ਕੇ ਆਇਆ। ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਹੈ ਵੀ ਅਸੀਂ ਅ, ਜਲਦੀ ਤੋਂ ਜਲਦੀ ਇਹਦੇ ਤੇ ਨਕੇਲ ਕੱਸਾਂਗੇ। ਮੈਂ ਤੁਹਾਨੂੰ ਲੈ ਕੇ ਜਾਣਾ ਚਾਹੁੰਦਾ ਇੱਕ ਅੱਜ ਇੱਕ ਮਿੰਟ।
ਇਹ ਮੌਕੇ ਦੇ ਹਾਲਾਤ ਦੇਖੋ ਜੀ, ਇਹ ਦੇਖੋ ਮੌਕੇ ਦੇ ਹਾਲਾਤ ਹੈ। ਇਹ ਸਾਡੇ ਇਸ ਇਲਾਕੇ ਦੇ ਇਹ ਮਤਲਬ ਬਲਦ ਨਹੀਂ ਹੈਗੇ, ਇਹ ਰਾਜਸਥਾਨ ਦੇ ਨਾਲ ਨਾਲ ਜਿਹੜੇ ਇਲਾਕੇ ਲੱਗਦੇ ਆ ਉੱਥੋਂ ਦੇ ਬਲਦ ਹੈਗੇ ਆ। ਇਹ ਬਕਾਇਦਾ ਇਹਨੂੰ ਕਿਸੇ ਕੈਂਟਰ ਵਿੱਚ ਲੈ ਕੇ ਆਏ ਹੋਏ ਆ ਔਰ ਕੈਂਟਰ ਦੇ ਵਿੱਚ ਇੱਥੇ ਜਦੋਂ ਇੱਥੋਂ ਲੈ ਕੇ ਆਏ ਆ, ਪਾਰ ਪਾਣੀ ਸੀਗਾ ਔਰ ਇੱਥੇ ਇਹਨਾਂ ਦਾ ਦੇਖੋ ਕਿਹੜੇ ਹਾਲਾਤਾਂ ਨਾਲ ਇਹਨਾਂ ਦੀ ਮੌਤ ਹੋਈ ਹੋਈ ਹੈ। ਬਹੁਤ ਹੀ ਮੰਦਭਾਗੀ ਘਟਨਾ ਹੈ। ਇਹਦੇ ਤੇ ਮੈਂ ਪ੍ਰਸ਼ਾਸਨ ਨੂੰ ਬਾਰ-ਬਾਰ ਇਹ ਕਹਿ ਰਿਹਾ ਵੀ ਇਹਦੇ ਤੇ ਨਕੇਲ ਕੱਸੀ ਜਾਏ, ਜਿਹੜਾ ਵੀ ਕੋਈ ਇਹਦਾ ਗੁਨਾਹਗਾਰ ਹੈ ਉਹਦੇ ਤੇ ਕਾਬੂ ਪਾਇਆ ਜਾਏ, ਨਹੀਂ ਤੇ ਅਸੀਂ ਸਾਰਾ ਪਿੰਡ ਲੈ ਕੇ ਧਰਨੇ ਤੇ ਬੈਠਾਂਗੇ ਥਾਣੇ ਦੇ ਅੱਗੇ। ਮੈਂ ਡੀ ਸਾਹਿਬ ਨੂੰ ਵੀ ਰਿਕੁਐਸਟ ਕਰਦਾ, ਡੀ ਸਾਹਿਬ ਇੱਧਰ ਧਿਆਨ ਦਿੱਤਾ ਜਾਏ। ਬਹੁਤ ਹੀ ਮੰਦਭਾਗੀ ਘਟਨਾ। ਦੇਖੋ ਜੀ ਕਿੱਡੇ ਕਿੱਡੇ ਬਲਦ ਇੱਥੇ ਜਿਹੜਾ ਕਿੱਦਾਂ ਦੀ ਜਾਨ ਗਈ ਹੋਏਗੀ ਇਹਨਾਂ ਦੀ, ਔਰ ਸਾਡੇ ਪੂਰੇ ਇਲਾਕੇ ਨੂੰ ਇਹ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਸਮੈਲ ਆ ਰਹੀ ਹੈ ਔਰ ਖੁੱਲੇ ਤੇ ਸੱਟ ਕੇ ਗਏ ਹੋਏ ਆ। ਇਸ ਕਰਕੇ ਸਾਡੇ ਸ਼ਹਿਰ ਸੰਨੀ, ਬੇੜੀਆਂ, ਕੋਠੇ ਨੇੜੇ ਜ- ਜਿਹੜੇ ਵੀ ਅਲੱਗ-ਅਲੱਗ ਪਿੰਡ ਪੈਂਦੇ ਆ, ਇਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੈ। ਇਸ ਕਰਕੇ ਇਹਨਾਂ ਤੇ ਨਕੇਲ ਕੱਸੀ ਜਾਏ। ਅਗਰ ਥੋੜੇ ਹੀ ਟਾਈਮ ਵਿੱਚ ਇਹਨਾਂ ਦਾ ਕੋਈ ਐਕਸ਼ਨ ਨਹੀਂ ਲਿਆ ਜਾਂਦਾ ਤਾਂ ਫਿਰ ਮੈਨੂੰ ਮਜਬੂਰਨ ਕੁਝ ਨਾ ਕੁਝ ਐਕਸ਼ਨ ਲੈਣਾ ਪਏਗਾ, ਮੈਂ ਘਿਰਾਓ ਕਰਾਂਗਾ ਫਿਰ।
ਔਰ ਪੰਜ ਜਿਹੜੇ ਨੇ ਪਹਿਲਾਂ ਹੀ ਕੱਲ ਬੀਤੇ ਕੱਲ ਪਰਵਾਹ ਦਿੱਤੇ ਗਏ ਆ ਖਿੱਚ ਧੂ ਕੇ, ਔਰ ਜਿਹੜੇ ਚਾਰ ਨੇ ਉਹ ਇੱਥੇ ਪਏ ਨੇ। ਮੈਂ ਤਸਵੀਰਾਂ ਦਿਖਾਉਣ ਦੀ ਇਸ ਵੇਲੇ ਕੋਸ਼ਿਸ਼ ਕਰਾਂਗੀ। ਮੈਂ ਆਪਣੇ ਸਹਿਯੋਗੀ ਨੂੰ ਕਵਾਂਗੀ ਇੱਕ ਵਾਰ ਕਿ ਜ਼ੂਮ ਕਰਕੇ ਤਸਵੀਰਾਂ ਦਿਖਾਉਣ ਇੱਕ ਵਾਰ ਕਿ ਪਸ਼ੂ ਕਿੱਥੇ ਪਏ ਨੇ, ਔਰ ਇਹ ਲਾਈਵ ਸਬੂਤ ਜਿਹੜਾ ਹੈ ਉਹ ਤੁਹਾਨੂੰ ਅ, ਦਿਖਾ ਰਹੇ ਹਾਂ ਤਸਵੀਰਾਂ ਦੇ ਮਾਧਿਅਮ ਨਾਲ, ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਇਹ ਬਹੁਤ ਵੱਡੇ ਸਵਾਲ ਨੇ ਕਿ ਆਖਿਰ ਕੌਣ ਲੋਕ ਨੇ ਜਿਹੜੇ ਇੱਦਾਂ ਪਸ਼ੂਆਂ ਨੂੰ ਇੱਦਾਂ ਸੁੱਟ ਕੇ ਗਏ ਨੇ। ਵਿੱਚ ਗਾਈਆਂ ਵੀ ਨੇ, ਮੱਝਾਂ ਵੀ ਨੇ, ਬੈਲ ਵੀ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਹਾਲਾਂਕਿ ਜੇਕਰ ਦੇਖਿਆ ਜਾਏ ਤਾਂ ਸਾਡੇ ਹਿੰਦੂ ਧਰਮ ਦੇ ਵਿੱਚ ਜਿਹੜਾ ਗਾਈਆਂ ਦੀ ਪੂਜਾ ਕੀਤੀ ਜਾਂਦੀ ਆ, ਗਊਆਂ ਨੂੰ ਮਾਂ ਦਾ ਦਰਜਾ ਦਿੱਤਾ ਜਾਂਦਾ ਹੈ, ਗਊ ਮਾਤਾ ਆਖਿਆ ਜਾਂਦਾ ਹੈ, ਔਰ ਇਸ ਤਰੀਕੇ ਦੇ ਨਾਲ ਇਹ ਘਟਨਾ ਵਾਪਰ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ, ਬਹੁਤ ਗੰਭੀਰ ਮੁੱਦਾ ਹੈ। ਔਰ ਪਿੰਡ ਵਾਸੀਆਂ ਨੇ ਔਰ ਪਿੰਡ ਵਾਸੀਆਂ ਨੇ ਕਈ ਵੱਡੇ ਜਿਹੜੇ ਨੇ ਇਲਜ਼ਾਮ ਲਗਾਏ ਨੇ। ਹਾਲਾਂਕਿ ਇਹ ਕੌਣ ਲੋਕ ਨੇ, ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅੱਗੇ ਵੀ ਇਸ ਤਰੀਕੇ ਦੀ ਘਟਨਾ ਜਿਹੜੀ ਉਹ ਵਾਪਰ ਚੁੱਕੀ ਹੈ ਪਿੰਡ ਦੇ ਵਿੱਚ, ਪਰ ਇਹ ਕੌਣ ਲੋਕ ਨੇ ਹਾਲੇ ਤੱਕ ਨਹੀਂ ਪਤਾ। ਪਰ ਬਾਹਰੋਂ ਦੀ ਕੋਈ ਆ ਕੇ ਗੱਡੀ ਔਰ ਇਹਨਾਂ ਨੂੰ ਜਿਹੜਾ ਇੱਥੇ ਪਸ਼ੂਆਂ ਨੂੰ ਸੁੱਟ ਗਿਆ। ਪਹਿਲਾਂ ਵੀ ਜਿਹੜਾ ਨੌਂ ਪਸ਼ੂ ਸੀ ਕੁੱਲ, ਚਾ- ਪੰਜ ਜਿਹੜੇ ਨੇ ਉਹਨਾਂ ਨੇ ਰਾਵੀ ਦਰਿਆ ਦੇ ਵਿੱਚ ਪਰਵਾਹ ਦਿੱਤੇ ਨੇ, ਪਰ ਜਿਹੜੇ ਚਾਰ ਨੇ ਉਹ ਇੱਥੇ ਪਏ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਇਹ ਹੁਣ ਜਾਂਚ ਦਾ ਵਿਸ਼ਾ ਹੈ ਕਿ ਕੀ ਮਾਮਲਾ ਹੋਏਗਾ, ਪਰ ਪਰ ਜਿਹੜੇ ਪਿੰਡ ਵਾਸੀ ਨੇ ਉਹਨਾਂ ਨੇ ਕਈ ਵੱਡੇ ਸਵਾਲ ਜਿਹੜੇ ਆ ਉਹ ਚੁੱਕੇ ਆ।